ਸਤਿ ਸ੍ਰੀ ਅਕਾਲ ਜੀ, Armaan Punjabi blog ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ, ਕਿਵੇਂ ਹੋ? ਠੀਕ ਠਾਕ ਹੋ? ਉਮੀਦ ਹੈ ਸਾਰੇ ਠੀਕ ਠਾਕ ਵਧੀਆ ਹੀ ਹੋਵੋਗੇ। ਅੱਜ ਆਪਣੀ ਬੀਬੀ ਲਗਾ ਰਹੀ ਹੈ ਜੀ ਟੋਕਰੇ ਦੇ ਉੱਤੇ ਬੋਰੀ, ਥੱਲੇ ਤੂੜੀ ਕੇ।
ਹੋਰ ਭਾਈ ਅੱਗੇ ਬਹੁਤ ਲਾਉਂਦੇ ਇਹ ਚੀਜ਼। ਬੋਰੀ ਲਾ ਕੇ ਟੋਕਰੇ ਦੀ ਮਿਆਦ ਵੱਧ ਜਾਂਦੀ ਅਤੇ ਥੱਲੇ ਪੱਠੇ ਨਹੀਂ ਡੁੱਲਦੇ, ਤੂੜੀ ਵਧੀਆ, ਨੁਕਸਾਨ ਵਾਲੀ ਗੱਲ ਨਹੀਂ। ਪਹਿਲਾਂ ਬਜ਼ੁਰਗ ਜਿਹੜੇ ਹੁੰਦੇ, ਉਹ ਇੱਥੋਂ ਦੀ ਰੱਸੀਆਂ ਪਾ ਪਾ ਇਹਨੂੰ ਮਜ਼ਬੂਤ ਕਰ ਦਿੰਦੇ। ਪਹਿਲਾਂ ਵਾਲੇ ਬਜ਼ੁਰਗਾਂ ਕੋਲੇ ਬਾਹਲਾ ਧਿਆਨ ਸੀ ਇਹ ਗੱਲਾਂ ਦਾ। ਹੁਣ ਵਾਲਾ ਕੋਈ ਇਹ ਕੰਮ ਕਰਦਾ ਨਹੀਂ ਭਾਈ।
ਮੱਥਾ ਨਹੀਂ ਮਾਰਦੇ ਹੁਣ।
ਹੈਂ, ਹੁਣ ਐਂ ਕਹਿ ਦਿੰਦੇ ਆ, ਕੀ ਕਰਨਾ ਮੱਥਾ ਮਾਰ ਕੇ, ਜੇ ਟੁੱਟ ਜੂ ਤਾਂ ਹੋਰ ਲੈ ਲਾਂਗੇ।
ਹਾਂ, ਇਹ ਵੀ ਹੈ।
ਇਹ ਵੀ ਹੈਗੀ ਗੱਲ।
ਬਾਕੀ ਪੈਸਾ ਆ ਗਿਆ।
ਅਤੇ ਪਹਿਲਾਂ ਵਾਲੇ ਬਜ਼ੁਰਗਾਂ ਨੂੰ ਸੀ ਪੈਸੇ ਦਾ ਵੀ ਪੈਸਾ ਲਾਉਣਾ ਬਹੁਤ ਔਖਾ ਲੱਗਦਾ ਸੀ, ਅਤੇ ਹੁਣ ਵਾਲੇ ਜਿਹੜੇ ਬੱਚੇ ਆ, ਉਹ ਪੈਸੇ ਦਾ ਗਰਜ ਨਹੀਂ ਕਰਦੇ। ਜਿੱਥੇ ਦਸ ਲਾਉਣੇ ਆ, ਵੀਹ ਲਾਉਂਦੇ ਆ। ਜਿਹੜੇ ਪਹਿਲਾਂ ਵਾਲੇ ਦਾਦੇ ਪੜਦਾਦੇ ਸੀ, ਉਹ ਨਹੀਂ ਸੀ ਪੈਸਾ ਲਾ ਕੇ ਖੁਸ਼। ਉਹ ਕਹਿ ਦਿੰਦੇ ਵੀ ਹੱਥੀਂ ਕੰਮ ਕਰੋ। ਅੱਗੇ ਬੁੜੀਆਂ ਹੱਥੀਂ ਤਾਣੀ ਬੁਣਦੀਆਂ, ਕੱਤਦੀਆਂ, ਫਿਰ ਟੇਰਦੀਆਂ, ਦਰੀਆਂ ਦਰੀਆਂ ਬੁਣਦੀਆਂ।
ਹੁਣ ਤਾਂ ਅੱਟੀ ਨਹੀਂ ਥਿਆਉਂਦੀ ਹੈ ਨਾ ਬੀਬੀ?
ਅੱਗੇ ਬਾਹਲਾ ਸੀਗਾ ਇਹ ਭਾਈ। ਅਤੇ ਰੂੰ ਕਰਾ ਕੇ ਲਿਆਉਂਦੀਆਂ, ਪੂਣੀਆਂ ਵੱਟਦੀਆਂ, ਹੱਥਾਂ ਦੀ ਕਸਰਤ ਹੁੰਦੀ ਸੀ। ਹੁਣ ਤਾਂ ਕੋਈ ਕਰਕੇ ਨਹੀਂ ਰਾਜੀ। ਹੁਣ ਤਾਂ ਐਂ ਕਹਿ ਦਿੰਦਾ ਅਗਲਾ, ਕੀ ਕਰਨਾ। ਪਹਿਲੀ ਗੱਲ ਤਾਂ ਕਿਸੇ ਨੂੰ ਤੋਂ ਤੰਦ ਕਢਾ ਕੇ ਦੇਖ ਲਓ, ਕਿਸੇ ਨੂੰ ਐਂ ਕਰਕੇ ਤੰਦ ਕੱਢਣ ਦਾ ਪਤਾ ਹੀ ਨਹੀਂ ਵੀ ਕਿਵੇਂ ਨਿਕਲਦਾ। ਪਹਿਲਾਂ ਵਾਲੀਆਂ ਬੁੜੀਆਂ ਸੇਰ ਸੇਰ ਪੱਕਾ ਅਸੀਂ ਚਿੜੀ ਭੰਡਿਆਰ ਲਾਉਂਦੀਆਂ ਹੁੰਦੀਆਂ, ਦਿਨ ਤੇ ਰਾਤ ਕੱਟਦੀਆਂ।
ਚਿੜੀ ਭੰਡਿਆਰ ਕੀ ਬੀਬੀ?
ਚਿੜੀ ਭੰਡਿਆਰ ਜਿਵੇਂ ਭਾਈ ਅੱਜ ਚਾਰ ਵਜੇ ਬਹਿ ਗਏ, ਤਿੰਨ ਵਜੇ ਬਹਿ ਗਏ, ਸਵੇਰੇ ਸਾਰੀ ਰਾਤ ਨਾ ਇਸ ਵੇਲੇ ਤੋਂ ਲਾ ਕੇ ਕੱਤਣਾ, ਸਾਰੀ ਰਾਤ ਕੱਤਣਾ, ਸਾਰਾ ਦਿਨ ਕੱਤਣਾ। ਜਿਹੜੇ ਟਾਈਮ 'ਤੇ ਕੱਤਣ ਬਹਿੰਦੀਆਂ, ਅੰਦਰ ਬਾਹਰ ਡਾ ਕੇ ਆਖ ਦਿੰਦੀਆਂ, ਸੂਰਜ ਨਹੀਂ ਮੱਥੇ ਲਾਉਣਾ, ਉਸੇ ਟਾਈਮ 'ਤੇ ਦੂਜੇ ਦਿਨ ਉੱਠਦੀਆਂ। ਉਹ ਚਿੜੀ ਭੰਡਿਆਰ ਵੱਜਦਾ ਸੀ।
ਖਾਣਾ ਪੀਣਾ।
ਅਤੇ ਖਾਣਾ ਪੀਣਾ ਬਣਾਉਂਦੇ, ਰੋਟੀ ਕੇਰਾਂ ਛਕ ਕੇ ਬਹਿ ਜਾਂਦੀਆਂ ਖਾਣ ਅਤੇ ਪੂਰਾ ਰੱਜ ਕੇ। ਫਿਰ ਜਿਹੜੀਆਂ ਉੱਤੇ ਮਾਵਾਂ ਹੁੰਦੀਆਂ, ਭੈਣਾਂ, ਉਹ ਸਾਨੂੰ ਖਾਣੇ ਬਣਾ ਕੇ ਦਿੰਦੀਆਂ ਰਾਤ ਨੂੰ। ਕਦੇ ਉਹਨਾਂ ਨੇ ਚੌਲ ਬਣਾਤੇ, ਕਦੇ ਉਹਨਾਂ ਨੇ ਸੇਵੀਆਂ ਬਣਾ ਕੇ ਦੇ ਤੀਆਂ ਅਤੇ ਅਸੀਂ ਦਬਾ ਦਬ ਕੱਤੀ ਜਾਂਦੀਆਂ।
ਤੇ ਐਡੇ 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 ਬੋਝੇ, ਨਾ ਨਾ ਥੱਕਦੀਆਂ ਨਹੀਂ ਸੀ, ਬਹੁਤ ਜ਼ਿਆਦਾ ਕੱਤਦੀਆਂ।
ਹਾਏ, ਥੱਕਦੀਆਂ ਨਾ।
ਮੈਂ ਤਾਂ ਹੁਣ ਵੀ ਬਥੇਰਾ ਕੱਤ ਲਾਂ, ਬਹੁਤ ਜ਼ਿਆਦਾ ਕੱਤਿਆ ਮੈਂ।
ਹੁਣ ਸਾਰੇ ਤਾਂ ਲਾਲ ਲਾਲ ਪਲ ਪਿਆ ਤੇ ਦੋਹਤੇ ਦੋਹਤੀਆਂ।
ਦੋ ਤੇ ਦੋਹਤੀਆਂ ਹਜੇ ਬਥੇਰੀਆਂ ਪਈਆਂ ਮੇਰੇ ਕੋਲ ਦਰੀਆਂ, ਦੋਹਤੀਆਂ ਵਾਸਤੇ ਵੀ ਪਈਆਂ ਦਰੀਆਂ ਮੇਰੇ ਕੋਲ। ਖੇਸ ਬੰਬਲ ਵੱਟ ਕੇ ਦੋਹਤੀ ਵਾਸਤੇ ਰੱਖੀ ਬੈਠੀ ਆ, ਬਥੇਰੇ ਦਰੀਆਂ ਰੱਖੀ ਬੈਠੀ ਆ ਦੋਹਤੀ ਵਾਸਤੇ। ਦੋਹਤੇ ਦੇ ਵਿਆਹ ਨੂੰ ਖੇਸ ਰੱਖੀ ਬੈਠੀ ਬਥੇਰੇ। ਇੱਕ ਹੋਰ ਕੁੜੀ ਦਾ ਬਣਤ ਬਣ ਦੇ ਦਈਏ, ਇੰਨਾ ਪਿਆ ਖੱਦਰ।
ਐਂ ਤਾਂ ਹੈਗਾ ਹੀ। ਹੁਣ ਇਹ ਚੀਜ਼ਾਂ ਹੈ ਨਹੀਂ।
ਪਹਿਲਾਂ ਅਸੀਂ ਸਿਰ 'ਤੇ ਟੋਕਰਿਆਂ 'ਚ ਜੋਖ ਕੇ ਸੱਤ ਕਿੱਲੋ ਪੰਜ ਕਿੱਲੋ ਰੂੰ ਰੱਖ ਕੇ ਟੋਕਰੇ 'ਚ ਸਿਰ 'ਤੇ, ਫਿਰ ਅਸੀਂ ਪੰਜਾ ਕੇ ਲਿਆਉਂਦੀਆਂ। ਪੰਜਾ ਕੇ ਘਰੇ ਆ ਕੇ ਚਾਹ ਪਾਣੀ ਪੀ ਕੇ ਫਿਰ ਲੈ ਕੇ ਸੜਕੜੇ ਦਾ ਸਲਾਈ, ਉਹਦੇ ਨਾਲ ਪੋਰੀਆਂ, ਫਿਰ ਉਹਦੇ ਨਾਲ ਅਸੀਂ ਪੂਣੀਆਂ ਵੱਟਦੀਆਂ। ਪੂਣੀਆਂ ਵੱਟ ਕੇ ਬੋਰੀ 'ਚ ਪਾ ਕੇ ਥਈਆਂ ਬਣਾ ਬਣਾ, ਹੁਣ ਕਿਸੇ ਤੋਂ ਥਈਆਂ ਬਣਵਾ ਲਾ, ਕੁਕੜੀਆਂ ਵੀ ਕਹਿ ਦਿੰਦੇ ਉਹਨਾਂ ਨੂੰ, ਪੂਣੀਆਂ ਇਕੱਠੀਆਂ ਕਰਕੇ ਐਂ ਥਈਆਂ ਅੱਡੀਆਂ ਅੱਡੀਆਂ, ਉਹ ਫਿਰ ਵਿੱਚ ਪਾਉਂਦੀਆਂ, ਸਿੱਧੀਆਂ ਸਿੱਧੀਆਂ ਰਹਿੰਦੀਆਂ ਉਹ।
ਅੱਛਾ।
ਅਤੇ ਉਹ ਕਾ ਚੱਕ ਲੈਂਦੇ ਜਦੋਂ ਜੋਖਦੀਆਂ, ਉਵੇਂ ਥਈਆਂ ਕੱਢ ਕੇ ਤੱਕੜੀ 'ਤੇ ਜੋਖ ਲੈਂਦੀਆਂ।
ਅੱਛਾ।
ਹੂੰ ਤੱਕੜੀ 'ਤੇ ਜੋਖ ਕੇ ਫਿਰ ਅਸੀਂ ਕੱਤਦੀਆਂ, ਕਿੱਲੋ ਕਿੱਲੋ ਪੱਕਾ ਜੋਖ ਕੇ ਬਹਿੰਦੀਆਂ। ਵਿੱਚ ਤਾਂ ਤਿੰਨ ਭਾ ਦਸੇਰ ਵੀ ਨਹੀਂ ਸੀ ਕੱਤਦੀਆਂ, ਕੱਤਿਆ ਨਹੀਂ ਜਾਂਦਾ ਰੱਬ ਨੇ ਦੇਸ ਬੋਲਾ ਕੱਤਿਆ ਮੇਰੀ ਮਾਂ ਨੇ ਤਾਂ, ਮੈਂ ਬਥੇਰਾ ਕੱਤਿਆ ਆਪਦੀ ਸੁਰਤ 'ਚ ਦੇਸ ਦਾ।
ਆਪਣੀ ਬੇਬੇ ਨੇ ਬਹੁਤ ਕਰਿਆ ਹੈ ਨਾ ਬੀਬੀ?
ਮੈਂ ਸਵਾ ਕਿੱਲੋ ਇੱਕ ਪਾਈਆ ਤੇ ਕਿੱਲੋ ਪੱਕਾ ਕੱਤ ਦਿੰਦੀ ਮੈਂ। ਜਿਵੇਂ ਅੱਜ ਚਾਰ ਵਜੇ ਬੈਠੇ, ਸਵੇਰੇ ਚਾਰ ਵਜੇ ਉੱਠਣਾ, ਤੇ ਐਡਾ ਬੋਟਾ ਹੁੰਦਾ ਮੇਰੇ ਕੋਲ। ਅੱਗੇ ਉਹ ਬੋਟੇ ਵੀ ਤੈਨੂੰ ਮੈਂ ਦੱਸਾਂ ਗੱਲ, ਉਹ ਮੇਰੀ ਮਾਂ ਬਣਾਉਂਦੀ। ਜਿਵੇਂ ਹੁਣ ਕਾਪੀਆਂ ਕਾਗਜ਼ ਅੱਗੇ ਹੁੰਦੇ, ਅੱਗੇ ਪੜ੍ਹਾਈ ਘੱਟ ਸੀ। ਹੁਣ ਆਹ ਚੀਜ਼ ਹੈ ਵੀ ਜਦੋਂ ਅਖਬਾਰ ਆਉਂਦੇ, ਹੋਰ ਜਿਹਦੇ ਅਖਬਾਰ ਲੱਗਿਆ ਹੁੰਦਾ ਉਹ ਲਿਆ ਕੇ ਤੌੜੇ 'ਚ ਭਿਉਂ ਭਿਉਂ ਕਾਗਜ਼, ਫਿਰ ਜਦੋਂ ਉਹ ਵੀ ਐਂ ਹੋ ਗਏ ਵੀ ਗਲ ਜੇ ਗਏ ਕਾਗਜ਼, ਵਿੱਚ ਗਾਜ ਨਹੀਂ ਪਾ ਕੇ ਕੁੰਡੇ 'ਚ ਪਾ ਪਾ ਐਂ ਸੋਟਿਆਂ ਨਾਲ ਘੋਟਣਿਆਂ ਨਾਲ ਕੁੱਟ ਕੁੱਟ, ਫਿਰ ਉਹਨਾਂ 'ਤੇ ਤੌੜਾ ਜਿਹੜਾ ਵੱਡਾ ਬੋਹੀਆ ਬਣਾਉਣਾ ਉਹ ਤੌੜੇ 'ਤੇ ਲਾ ਲਾ ਕੇ ਕੱਪੜਾ ਉੱਤੋਂ ਥੱਪੜ ਦਿੰਦੀਆਂ ਅਤੇ ਲਾਮਾ ਤੋਂ ਐਂ ਬੋਚ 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 ਜਮਾਂ ਬੋਟਾ ਬਣਾ ਦਿੰਦੀਆਂ, ਜਿਵੇਂ ਹੁਣ ਮੁੱਲ ਦੀਆਂ ਬੋਟੀਆਂ ਐ।
ਅੱਛਾ।
ਹਾਂ, ਅਤੇ ਫਿਰ ਜਦੋਂ ਸੁੱਕ ਜਾਂਦੇ ਵੀ ਵਧੀਆ ਹੁਣ ਇਹ ਫੁੱਟਦੇ ਨਹੀਂ, ਪੰਜ ਸੱਤ ਦਿਨਾਂ ਤੋਂ ਉਹਨਾਂ ਨੂੰ ਛੇੜ ਦੇਣਾ। ਫਿਰ ਉਹਨਾਂ ਨੂੰ ਐਂ ਬੋਚ ਕੇ ਤੌੜੇ ਤੋਂ ਲਾਹ ਕੇ ਸਿੱਧੇ ਕਰ ਕਰ ਐਂ ਧੁੱਪ ਕੰਨੀ ਧਰ ਧਰ, ਜਦੋਂ ਸੁੱਕ ਕੇ ਵਧੀਆ, ਫਿਰ ਲੀਲਾ ਲਾਜਵਰ ਹੁੰਦਾ। ਹੁਣ ਤਾਂ ਰੰਗ ਵਾਲੇ ਐ ਪੱਕੇ, ਉਦੋਂ ਉਹ ਹੁੰਦਾ ਲੀਲਾ ਲਾਜਵਰ, ਉਹਦੇ ਨਾਲ ਕੋਈ ਤਾਂ ਉਂਗਲਾਂ ਨਾਲ ਲਕੀਰਾਂ ਕੱਢ ਦਿੰਦੇ ਬੋਹੀਏ ਤੇ, ਕਿਸੇ ਤੇ ਐਂ ਟਿੱਕੇ ਲਾ ਦਿੰਦੇ ਰੂੰ ਦੇ ਡੱਕੇ ਤੇ ਫੰਬਾ ਲਪੇਟ ਕੇ ਲਾਜ ਮਿਰਚ ਲਾ ਲਾ।
ਹਾਂ। ਅੱਛਾ।
ਉਹ ਤੇ ਟੌਂਕਣੇ ਬਣਾ ਦਿੰਦੇ ਵੀ ਇਹ ਟੌਂਕਣੇ ਵਾਲਾ।
ਉਹ ਨਿਸ਼ਾਨੀ ਹੁੰਦੀ ਸੀ?
ਉਹ ਨਿਸ਼ਾਨੀ। ਉਹ ਐਂ ਹੋ ਜਾਂਦਾ ਵੀ ਇਹ ਸੋਹਣੇ ਲੱਗਦੇ ਆ, ਫਿਰ ਉਹਨਾਂ 'ਚ ਐਂ ਡੱਕਿਆਂ ਨਾਲ ਮੋਰੀ ਕੱਢ ਦਿੰਦੇ।
ਅੱਛਾ, ਨਿਸ਼ਾਨੀ।
ਬਾਹਲੀਆਂ ਬੁੜੀਆਂ ਸ਼ੌਕੀਨਣਾਂ ਸਾਰੇ ਘਰ ਦੇ ਵਿੱਚ ਐਂ ਮੇਖਾਂ ਗੜ ਗੜ ਸਾਰੇ ਘਰ 'ਚ ਉਹਨਾਂ ਨੂੰ ਬੋਹੀਆਂ ਨੂੰ ਟੰਗ ਦਿੰਦੇ।
ਕਿੰਨਾ ਮੱਥਾ ਮਾਰਦੀਆਂ, ਹਾਏ ਰੱਬਾ।
ਆਹ ਕੰਮ ਸੀ ਭੈਣੇ, ਹੁਣ ਕੌਣ ਕਰਦਾ? ਹੁਣ ਤਾਂ ਕਹਿੰਦਾ ਉਹ ਤੋਂ ਰਬੜ ਦੀ ਬੋਟੀ ਲੈ ਲਓ। ਹੂੰ ਹੂੰ
ਬੀਬੀ, ਥੱਲੇ ਥੱਲੇ ਵੀ ਲਾ ਰਹੇ ਹੋ?
ਹਾਂ, ਵਿੱਚ ਲਾਉਣੇ ਆ ਭਾਈ।
ਅੱਛਾ, ਵਿੱਚ ਲਾ ਰਹੇ ਹੋ।
ਹੂੰ, ਟੋਕਰੇ ਦੇ ਵਿੱਚ ਲਾਵਾਂਗੇ,
ਤੂੜੀ ਖਿਲਰਦੀ ਹੈ ਖੈਰਾਂ ਇਹ।
ਇਹਦੇ ਨਾਲ ਤੂੜੀ ਨਹੀਂ ਖਿਲਰਦੀ।
ਗਾਇਆ ਨਹੀਂ ਪੈਂਦਾ, ਚੱਲ ਦੇਖੀ ਜਾਓ। ਇੱਕ ਬੀਬੀ ਜਿਹੜੇ ਹੁਣੇ ਰੇਜ ਨਹੀਂ ਪਾਉਂਦੇ ਹੁੰਦੇ ਸੀ, ਰੇਜ ਰੂੜੀ ਜਿਹੀ ਵਾਲੀ ਹਨਾ, ਟੋਕਰਿਆਂ ਨਾਲ।
ਆਹ ਟੋਕਰੀ ਲਾਉਂਦੇ, ਟੋਕਰਿਆਂ ਨਾਲ ਉਹ ਰੇਹ ਪਾਉਂਦੇ, ਵੱਡੇ ਟੋਕਰੇ ਲੈ ਕੇ ਭਰ ਭਰ ਚੱਕਦੇ।
ਹੁਣ ਤਾਂ ਹੁਣ ਤਾਂ ਮਸ਼ੀਨਾਂ।
ਹੁਣ ਤਾਂ ਉਹ ਘੜੂਚੂ ਜਿਹਾ ਉਹਦੇ ਨਾਲ ਪਾ ਲੈਂਦੇ।
ਕੁੜਚੂ।
ਹੁਣ ਤਾਂ ਹੁਣ ਤਾਂ ਉਹਦੇ ਨਾਲ ਚੱਲਦਾ ਕੰਮ, ਘੜੂਚੂ ਨਾਲ। ਅੱਗੇ ਸੀ ਲੋਕਾਂ ਨੂੰ, ਅੱਗੇ ਲੋਕ ਆਪ ਕੰਮ ਕਰਦੇ ਸੀ, ਤੈਨੂੰ ਮੈਂ ਦੱਸਾਂ, ਠੀਕ ਹੈ।
ਇਹ ਪੁਰਾਣੇ ਸਮੇਂ ਦੀਆਂ ਗੱਲਾਂ ਜੀ।
ਇਹ ਪਹਿਲਾਂ ਵਾਲੇ ਸਮਿਆਂ ਨੂੰ ਸਾਡੇ ਦਾਦੇ ਪਿਓ ਆਹ ਕੰਮ ਵੱਧ ਕਰਦੇ ਸੀ। ਮੇਰਾ ਪਿਓ ਸਣ ਦੀਆਂ ਰੱਸੀਆਂ ਵੱਟ ਵੱਟ ਤੇ ਉਹ ਫਿਰ ਟੋਕਰਿਆਂ 'ਤੇ ਲਾਉਂਦਾ।
ਬੀਬੀ, ਸਣ ਸੁਣ ਦੇਖੀ ਨਹੀਂ ਹੁਣ, ਹੈ ਨਹੀਂ ਹੈ ਨਾ ਸਣ ਸੁਣ ਕਿਤੇ?
ਸਣ ਕੌਣ ਕੌਣ ਬੋਲਦਾ?
ਹੈ ਨਹੀਂ, ਉਹ ਬੀਜਣੀ ਪੈਂਦੀ ਹੁੰਦੀ ਹੈ।
ਹੋਰ ਹੁਣ ਤਾਂ ਲੋਕਾਂ ਨੇ ਛੱਡ ਤੇ ਕੰਮ।
ਜਦੋਂ ਆਪਾਂ ਉੱਥੇ ਜਾਂਦੇ, ਮੈਂ ਛੋਟੀ ਹੁੰਦੀ, ਕਿਵੇਂ ਜਿਵੇਂ ਜਿਵੇਂ ਵਾਲ ਚਿੱਟੇ ਹੁੰਦੇ ਆ ਨਾ, ਇਸ ਲੋਟ ਪੱਟਦਾ ਜਿਹਾ ਬਾਪੂ
ਗਰਨੇ ਹੁੰਦੇ ਕੋਠੇ ਤੇ ਲਾਏ ਵੇ ਸਰਕਾਰ। ਹੂੰ,
ਇਕੱਠੀ ਜਿਹੀ ਕਰੀ ਜਾਂਦਾ ਹੁੰਦਾ।
ਉਹ ਚੀਜ਼ ਆਈ ਹੁੰਦੀ ਸੀ।
ਕਿੰਨਾ ਵਧੀਆ ਸਮਾਂ ਸੀ।
ਹੂੰ, ਬਾਹਲਾ ਸੀ ਪਹਿਲਾਂ ਬਜ਼ੁਰਗ ਕੰਮ ਵੱਧ ਕਰਦੇ ਸੀ, ਹੁਣ ਕੋਈ ਕੰਮ ਕਰਕੇ ਬਚਦਾ ਨਹੀਂ।
ਇੱਕ ਬਾਪੂ ਵੀ ਵੀ ਉਹ ਤੇਰ ਮਤਲਬ ਰੱਸੀਆਂ ਜਿਹੀਆਂ ਹੁੰਦੀਆਂ ਸੀ, ਉਹ ਵੀ ਹੈ ਨਾ ਵੱਟ ਜਿਹਾ ਦਿੰਦਾ ਹੁੰਦਾ।
ਰੱਸੇ ਵੱਟਦਾ ਹੁੰਦਾ,
ਰੱਸੇ ਵੱਟਦਾ ਹੁੰਦਾ ਸੀ।
ਰੱਸੇ ਦੌਣਾ ਤੇ
ਵਾਲੇ ਵੱਟਦਾ ਇਹ ਜਿਹੇ ਕੰਮ ਕਿੰਨੇ ਕਰਦਾ।
ਲਾਸਾਂ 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 ਬਣਾਉਂਦਾ।
ਵਾਧੂ।
ਉਹ ਸਮਾਂ ਬਹੁਤ ਵਧੀਆ ਸੀ ਭਾਈ, ਉਹ ਵਾਕਈ ਸੋਹਣਾ ਸੀ ਸਮਾਂ।
ਹੱਥਾਂ ਦੀ ਕਿਰਤ ਸੀ। ਹੁਣ ਹੱਥਾਂ ਦੀ ਕਿਰਤ ਕੋਈ ਕਰਦਾ ਨਹੀਂ। ਹੁਣ ਕੌਣ ਕਰਦਾ ਹੱਥਾਂ ਦੀ ਕਿਰਤ? ਹੁਣ ਤਾਂ ਅਗਲਾ ਕਹਿੰਦਾ ਛੱਡੋ ਪਰੇ। ਆ ਹੁਣ ਅੱਜ ਲੋਕ ਆਂਢੀ ਗੁਆਂਢੀਆਂ ਤੋਂ ਵਿਆਹ ਨੂੰ ਮੰਗਦੇ ਟੋਕਰੇ। ਜਿਹੜਾ ਹੁਣ ਮਾਹੌਲ ਹੈ, ਉਹ ਕਹਿ ਦਿੰਦੀਆਂ ਵੀ ਕੀ ਕਰਨਾ, ਦਿਓ ਨਾ। ਅਕੇ ਜਦੋਂ ਆਪ ਕਰਨਾ, ਉਹ ਕਿ ਦਸ ਦਸ ਰੁਪਈਏ ਕਿਰਾਇਆਂ ਨੂੰ, ਜਿੰਨੇ ਮਰਜ਼ੀ ਮੰਡੀ ਚੋਂ ਲਿਆਓ।
ਟੋਕਰੇ ਵੀ ਲਿਆਓ।
ਹਾਂ, ਟੋਕਰੇ।
ਫੇਰ ਵਰਤ ਵਰਤੇਵਾ ਹੀ ਖਤਮ ਹੋ ਗਿਆ।
ਲੋੜ ਹੀ ਨਹੀਂ ਕਿਸੇ ਦੇ ਲਿਆਉਣ ਦੀ। ਵਰਤੇਵਾ ਖਾ ਵਰਤੇਵਾ ਖਤਮ। ਹੂੰ ਹੁਣ ਟੋਕਰੇ ਦੇ ਕੇ ਵੀ ਨਹੀਂ ਰਾਜੀ ਕੋਈ। ਅੱਗੇ ਸੀ ਭਾਈ, ਆ ਹੁਣ ਮੰਨੂ ਦੇ ਵਿਆਹ ਨੂੰ ਇਹਦੇ 'ਚ ਭਰਿਆ ਜਾਊ। ਨਾ ਨਾ।
ਬਣਾ ਤਾ ਬੀਬੀ?
ਬਣਾਈ ਜਾਂਦੇ ਭਾਈ, ਥੋੜਾ ਜਿਹਾ ਰਹਿ ਗਿਆ ਹੁਣ ਬਸ।
ਘੈਂਟ ਘੈਂਟ ਘੈਂਟ, ਬਹੁ ਬਹੁ ਘੈਂਟ ਘੈਂਟ।
ਪਹਿਲਾਂ ਵਾਲੀਆਂ ਬੁੜੀਆਂ ਤਾਂ ਐ ਮੱਥਾ ਮਾਰਦੀਆਂ ਸੀ,
ਆ ਮੱਥਾ ਹੀ ਹੈ, ਹੋਰ ਕੀ ਐਂ ਜਾਂਦੀ ਤੂੜੀ।
ਹੁਣ ਵਾਲੀਆਂ ਤੋਂ ਤੋਪਾ ਲਵਾ ਕੇ ਦਿਖਾਈ, ਨਹੀਂ ਲਾਉਂਦੀਆਂ।
ਨੋ ਭੈਣੇ, ਨੋ ਬੀਬੀ।
ਪੜ੍ਹੀਆਂ ਲਿਖੀਆਂ ਜੇ ਕਹਦੇ ਵੀ ਐਂ ਕਰ ਲਓ ਭਾਈ, ਅਸੀਂ ਪੜ੍ਹੀਆਂ ਵੀ ਐ, ਕੱਲੀ ਪੜ੍ਹਾਈ ਨੂੰ ਕੀ ਕਰਨਾ, ਕੰਮ ਵੀ ਕਰੋ ਘਰ ਦਾ।
ਦੇਖੋ ਭਾਈ ਬੀਬੀ ਦੀਆਂ ਗੱਲਾਂ ਸੁਣੀਆਂ, ਪੜ੍ਹਾਈ ਇਕੱਲੀ ਕੀ ਕਰਾਉਣੀ ਆ, ਐ ਮਿਹਨਤ ਕਰੋ ਥੋੜ੍ਹੀ ਬਹੁਤੀ।
ਆਪਦੇ ਹੱਥਾਂ ਦੀ ਮਿਹਨਤ ਕਰੋ, ਇਹ ਚੀਜ਼ਾਂ ਦਾ ਫਾਇਦਾ ਉਠਾਓ, ਠੀਕ ਹੈ।
ਚਾਹ ਚੂਹ ਪੀਣੀ ਹੈ ਬੀਬੀ ਚਾਹ? ਥੱਕ ਗਈ ਹੋਵੇਂਗੀ ਟੋਕਰੇ ਤੇ ਲਾਉਂਦੀ ਲਾਉਂਦੀ।
ਚਾਹ ਵੀ ਪੀਵਾਂਗੇ, ਚਾਹ ਵੀ ਪੀਵਾਂਗੇ, ਰੋਟੀ ਵੀ ਛਕਾਂਗੇ।
ਨਸ਼ਾ ਕਰ ਲਓ ਆਪ ਤੁਮ ਨਸ਼ਾ। ਆਹ ਚਾਹ ਦਾ ਦੋ ਬਾਟੇ ਸਿੱਟੋ, ਫਿਰ ਟੋਕਰਾ ਜਲਦੀ ਜਲਦੀ ਕੰਪਲੀਟ ਹੋ ਜੂ।
ਬਸ ਹੋ ਗਿਆ, ਥੋੜ੍ਹੇ ਰਹਿ ਗਏ, ਕੋਈ ਗੱਲ ਨਹੀਂ। ਦੇਖੋ ਪੱਲੀਆਂ ਬੋਰੀਆਂ ਉਹ ਸੋਵਾਂਗੇ, ਇੱਥੇ ਬਾਹਰਗੇ ਤੂੜੀ ਪਾਵਾਂਗੇ, ਬਾਹਰਗੇ ਲਾ ਲਾਂਗੇ, ਉਹ ਵੀ ਕੰਮ ਕਰਾਂਗੇ। ਤੂੜੀ ਨਾ ਉੱਡੇ, ਮਹਿੰਗੇ ਭਾਅ ਦੀਆਂ ਤੂੜੀਆਂ, ਬਹੁਤ ਮਿਹਨਤਾਂ ਕਰਨੀਆਂ ਪੈਂਦੀਆਂ ਭਾਈ।
ਉਹ ਕੱਲ੍ਹ ਨੂੰ ਕਰ ਲਈ ਬੀਬੀ।
ਆਹ ਤਾਂ ਮੈਂ ਐਂ ਕਰਕੇ ਇੱਥੇ ਟੋਕਰੇ ਮਾਰਦੀ ਐਂ ਕਰਕੇ, ਠੀਕ ਹੈ।
ਹੂੰ।
ਬਹੁਤ।
ਆਪਣੇ ਤੂਤ ਹੈਗਾ ਵੀ ਉੱਥੇ ਖੇਤ ਮੌੜੀ?
ਤੂਤ ਤਾਂ ਹੈਗਾ ਮੜਾਕੂ ਜਾਂ ਤੂਤ ਆਪਣੇ ਆਹ ਬਣਾਉਣ ਵਾਲਾ ਨਹੀਂ। ਫਿਰ ਮੈਨੂੰ ਪਤਾ ਨਹੀਂ ਵੀ ਅਮਰਜੀਤ ਨੇ ਕੋਈ ਹੋਰ ਲਾ ਲਿਆ ਹੋਵੇ। ਜਿਹਦੇ ਆਪਾਂ ਤੂਤ ਦੇ ਬਣਾਉਂਦੇ ਹੁੰਦੇ, ਜਿਹੜਾ ਆਪਣੀ ਮੋਟਰ ਕੋਲੇ ਹੁੰਦਾ, ਉਹ ਤਾਂ ਪੱਟ ਤਾ।
ਹੂੰ। ਪੱਟਤਾ।
ਹਾਂ, ਉਹ ਪਤਾ ਨਹੀਂ ਉਹਨੂੰ ਕੀ ਹੋ ਗਿਆ ਸੀ, ਕੀੜਾ ਜਿਹਾ ਪੈ ਗਿਆ ਤੇ ਖਰਾਬ ਜਿਹਾ ਹੋ ਗਿਆ ਸੀ। ਉਹ ਤਾਂ ਉਦੋਂ ਪੱਟ ਲਿਆ ਸੀ ਉਦੋਂ।
ਇੱਕ ਟਾਹਲੀ ਹੁੰਦੀ ਸੀ ਉੱਥੇ ਖੇਤ,
ਟਾਹਲੀਆਂ ਟੂਲੀਆਂ ਸਭ ਪੱਟ ਤੇ।
ਸਭ ਪੱਟਤੀਆਂ।
ਉਹ ਹੈ ਨਾ
ਸਮਾਧ ਸਮਾਧ ਹੁੰਦੀ ਸੀ ਨਿੰਮ।
ਸਮਾਧ, ਜਿਹੜਾ ਆਪਣਾ ਕੋਠਾ ਸੀ, ਆਪਣੇ ਕੋਠੇ ਕੋਲੇ ਲਾਤੀ ਚੱਕ ਕੇ।
ਹੂੰ। ਤੇ ਹਾਂ,
ਉੱਥੇ ਮੂਹਰੇ ਚੌਂਤਰਾ ਬਣਾ ਕੇ ਫੁੱਲ ਬੂਟੇ ਬੂਟੀ ਲਾ ਕੇ।
ਤੇ ਨਿੰਮ ਉਹ ਕਿੱਧਰ ਗਿਆ? ਵਿਚਾਲੇ ਵਾਲਾ ਉਹ ਵੀ ਪੱਟਤਾ?
ਹੈਂ?
ਜਿਹੜਾ ਵਿਚਾਲੇ ਨਿੰਮ ਹੁੰਦਾ ਸੀ ਉਹ ਵੀ ਪੱਟਤਾ।
ਨਿੰਮ ਨੂੰਮ ਤਾਂ ਸਭ ਕੁਝ ਨਹੀਂ ਬਾਣ ਚੋਣਾ ਤੂੰ। ਉਰੇ ਜਿੱਥੇ ਆਪਣਾ ਕੋਠਾ ਹੈ, ਉੱਥੇ ਦਰਖਤ ਕਈ ਲਾਏ ਵੇ ਆ।
ਹੂੰ।
ਇਹਨਾਂ ਦਾ ਲੱਗਿਆ ਹੋਇਆ ਅਮਰੂਦਾਂ ਦਾ ਬੂਟਾ, ਹੋਰ ਬੂਟੇ ਤਾਂ ਇਹਨੇ ਆਮਣੇ ਨੇ ਬਾਹਲੇ ਮਚਾ ਤੇ ਲਾਏ ਸੀਗੇ ਅਮਰਜੀਤ ਨੇ।
ਲੱਗ ਲੱਗਦੇ ਆ ਬੂਟਿਆਂ ਤੇ?
ਆਉਣਾ ਹੈ ਨਹੀਂ, ਬੇਕਾਰ ਸੀ।
ਹੂੰ।
ਇਹ ਆਮਣਾ ਜਦੋਂ ਟਾਂਗਰ ਮਚਾਉਣ ਲੱਗਿਆ, ਉਹਦੇ 'ਚ ਅੱਗ ਪਈ।
ਅੱਛਾ।
ਹਮ। ਖਰਾਬ ਵੀ ਆਪਾਂ ਉਦੋਂ ਪਹਿਲਾਂ ਤਾਂ ਆਪਣੇ ਉਹ ਪਰੇ ਜਿੱਥੇ ਕੋਠੇ ਕੋਲੇ ਸੀ ਮੋਟਰ, ਜਿੱਥੇ ਹੁਣ ਮੋਟਰ ਲੱਗੀ ਵੀ ਉਹਦੇ ਸੜਕ ਨੇੜੇ, ਉੱਥੇ ਲਾਏ ਵੇ ਆ।
ਹੂੰ। ਹੂੰ। ਹੂੰ।
ਉੱਥੇ ਡੇਕਾਂ, ਬਕਰੈਣਾ ਤੇ ਕੇਲਾ ਜਿਹਾ ਵੀ ਲਾਈ ਬੈਠਾ ਅਮਰਜੀਤ।
ਇੱਕ ਅਨਾਰ ਜਿਹਾ ਨਹੀਂ ਸੀ ਹੁੰਦਾ ਮਤਲਬ ਕੋਠੇ ਜਿਹੇ ਕੋਲ?
ਨਾ ਨਾਰ ਕੋਠੇ ਉਹ ਨਾਰ ਹੈਗਾ।
ਹੈਗਾ, ਲੱਗਦੇ ਆ ਤੇ?
ਨਾਰ ਬਾਹਲੇ ਲੱਗਦੇ ਆ ਉਹ ਤੇ। ਉਹ ਵੀ ਟੁੱਟ ਗਿਆ ਅੱਧਾ ਨੇਰੀ ਨਾਲ। ਬਹੁਤ ਭਾਰਾ ਸੀ, ਪੰਜ ਪੰਜ ਛੇ ਛੇ ਨਾਰ ਲੱਗਦੇ, ਇੱਕ ਇੱਕ ਟਾਹਣੀ ਨੂੰ। ਐਡੇ ਐਡੇ ਇਹਨਾਂ ਨੂੰ ਹੀ ਇੰਨੇ ਲਾਲ ਲਾਲ ਹੁੰਦੇ ਬੀ ਉਹਨਾਂ 'ਚ।
ਫੇਰ
ਬਾਹਲੇ ਸੋਹਣੇ।
ਚਲ ਹੁਣ ਆਪਾਂ ਬੀਬੀ ਨੇ ਆਪਣਾ ਟੋਕਰਾ ਕਰਨਾ ਤਿਆਰ ਕਰਤਾ, ਥੋੜ੍ਹਾ ਜਿਹਾ ਰਹਿ ਗਿਆ ਬਸ। ਤੁਸੀਂ ਦੇਖ ਹੀ ਲਿਆ, ਇਹ ਕੰਮ ਕਰਤਾ ਬੀਬੀ ਨੇ ਸਾਰੇ ਜਾਣੇ। ਇਸ ਵੀਡੀਓ ਨੂੰ ਫੁੱਲ ਵਾਚ ਕਰਿਓ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ। ਥੱਲੇ ਆਪਦੇ ਕਮੈਂਟਾਂ ਜ਼ਰੂਰ ਦੱਸਿਓ ਕਿਵੇਂ ਲੱਗੀ ਵੀਡੀਓ। ਫੁੱਲ ਵਾਚ ਕਰੋ, ਹਨਾ ਬੀਬੀ?
ਹਾਂਜੀ।
ਲਾਈਕ ਕਰੋ, ਕਹਿ ਲਾਈਕ।
ਵੀਡੀਓ ਮੇਰੇ ਵਾਲੀ ਲਾਈਕ ਕਰੋਗੇ।
ਲਾਈਕ ਕਰਿਓ, ਸ਼ੇਅਰ ਵੀ ਕਰਿਓ। ਐਂ ਕਰਦੇ ਬੀਬੀ, ਬੀਬੀ ਐਂ ਕਰਦੇ, ਲਾਈਕ ਕਰ ਦਿਓ,
ਲਾਈਕ ਕਰੋ ਭਾਈ।
ਸ਼ੇਅਰ ਵੀ ਕਰ ਦਿਓ।
ਕਰਕੇ
ਬਾਏ ਬਾਏ ਜੀ।
ਸਾਰੇ ਜਾਣੇ ਦੇਖਿਓ ਵੀ ਪਹਿਲਾਂ ਵਾਲੇ ਬਜ਼ੁਰਗ ਐਂ ਕੰਮ ਕਰਦੇ ਸੀ।
ਤੇ ਬਾਏ ਕਰ ਦਿਓ ਹੁਣ, ਬਾਏ ਵੀ ਕਰ ਦਿਓ।
ਸਾਰੇ ਜਾਣੇ ਭਾਈ।